ਆਦਮੀ ਪਾਰਟੀ ਅਤੇ ਅਕਾਲੀ ਵਰਕਰ ਭਿੜੇ ਨੇ। ਤਾਂ ਵੱਡੀ ਖਬਰ ਹੈ, ਦੋਹਾਂ ਧਿਰਾਂ ਦੇ ਵਿਚਾਲੇ ਝੜਪ ਦੇ ਦੌਰਾਨ ਗੋਲੀਆਂ ਤੱਕ ਚੱਲ ਗਈਆਂ, Firing ਤੱਕ ਹੋ ਗਈ। ਆਮ ਆਦਮੀ ਪਾਰਟੀ ਦੇ ਦੋ ਵਰਕਰ ਇਸ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦਾ ਸਰਪੰਚੀ ਉਮੀਦਵਾਰ ਮਨਦੀਪ ਬਰਾੜ ਜ਼ਖਮੀ ਹੈ, ਤਾਂ ਅਕਾਲੀ ਦਲ ਦੇ ਆਗੂਆਂ ਤੇ Firing ਦਾ ਇਲਜ਼ਾਮ ਹੈ। ਜ਼ਿਕਰਯੋਗ ਹੈ, ਨਾਮਜ਼ਦਗੀਆਂ ਦੇ ਇਤਰਾਜ਼ਾਂ ਨੂੰ ਲੈ ਕੇ ਦੋਵੇਂ ਧਿਰਾਂ BDPO ਦਫ਼ਤਰ ਪਹੁੰਚੀਆਂ ਹੋਈਆਂ ਸਨ, ਜਿੱਥੇ ਇਹ ਤਕਰਾਰ ਹੋ ਗਈ ਔਰ ਇੱਥੋਂ ਤੱਕ ਨੌਬਤ ਆ ਗਈ ਕਿ ਗੋਲੀਆਂ ਤੱਕ ਚੱਲ ਗਈਆਂ ਔਰ ਦੋਹਾਂ ਧਿਰਾਂ ਦੇ ਵਿਚਾਲੇ ਝੜਪ ਹੋਈ। ਔਰ ਇਸ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਦੋ ਵਰਕਰ, ਜਿਨ੍ਹਾਂ ਦੇ ਵਿੱਚੋਂ ਇੱਕ ਸਰਪੰਚੀ ਦਾ ਉਮੀਦਵਾਰ ਹੈ, ਉਹ ਵੀ ਜ਼ਖਮੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਐਂਬੂਲੈਂਸ ਦੇ ਵਿੱਚ ਹਸਪਤਾਲ ਲਿਜਾਇਆ ਗਿਆ ਹੈ ਇਹਨਾਂ ਦੋਵਾਂ ਜ਼ਖਮੀਆਂ ਨੂੰ।
ਮਸਲਾ ਅਸੀਂ ਤਾਂ ਮਾਰਕੀਟ ਕਮੇਟੀ ਰੂਟੀਨ ਸੀ, ਜਿਵੇਂ ਲੋਕਾਂ ਨੂੰ ਮਿਲਦੇ ਆ ਪਬਲਿਕ ਨੂੰ ਉਦੋਂ ਬੈਠੇ, ਕਿਉਂਕਿ ਪੰਚਾਇਤੀ ਇਲੈਕਸ਼ਨ ਕਰਕੇ ਅੱਜ ਲਾਸਟ ਡੇ ਸੀ ਇਤਰਾਜ਼ ਦੇ।
ਜੀ।
ਤਾਂ ਯਕਦਮ ਮੈਨੂੰ ਫੋਨ ਆਇਆ ਵੀ ਕਹਿੰਦੇ ਐ ਕਰਕੇ ਗੋਲੀ ਚੱਲ ਗਈ ਵੀਡੀਓ ਆਫਿਸ।
ਹੂੰ।
ਤਾਂ ਅਸੀਂ ਉਧਰ ਮੈਂ ਕਿਹਾ ਹੋਇਆ ਕੀ ਇਹ? ਕਹਿੰਦੇ ਮਨਦੀਪ ਤੇ ਗੋਲੀ ਵੱਜ ਗਈ, ਮਨਦੀਪ ਬਰਾੜ ਦੀ। ਅਸੀਂ ਉੱਥੋਂ ਬਾਹਰ ਨਿਕਲੇ ਆ ਤੇ ਮਨਦੀਪ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਆਈ ਜਾਂਦੇ ਸੀ। ਇੱਥੇ ਆ ਕੇ ਪਤਾ ਲੱਗਿਆ ਵੀ ਨੋਨੀ ਨੇ ਆਪ ਉਹਤੇ ਗੋਲੀ ਮਾਰੀ, ਛਾਤੀ 'ਚ ਇੱਥੇ ਉਹਦੇ ਗੋਲੀ ਲੱਗੀ ਹੈ, ਹਲੇ ਅੰਦਰ ਹੀ ਹੈ, ਔਰ ਇੱਕ ਸਾਡੇ ਹੋਰ ਬੱਚੇ ਤੇ ਗੋਲੀ ਲੱਗੀ ਹੈ।
ਹੂੰ। ਹੂੰ।
ਸੋ ਬੜੀ ਮੰਦਭਾਗੀ ਘਟਨਾ ਹੈ। ਜੇ ਐਡਾ ਗੁੱਸਾ ਤੁਹਾਡੇ 'ਚ ਬਾਹਲਾ ਆਇਆ ਤਾਂ ਤੁਸੀਂ ਉਹੀ ਸਿੱਧਾ ਸਾਡੇ ਨਾਲ ਕੱਢ ਲਓ, ਪਰ ਬਹੁਤ ਮਾੜੀ ਗੱਲ ਹੈ ਇਹੋ ਜਿਹਾ ਕੰਮ ਕਰਨਾ। ਇੱਕ ਪੰਚਾਇਤੀ ਇਲੈਕਸ਼ਨ ਤੁਹਾਡੀ ਜਾਨ ਨਿਕਲਦੀ ਹੈ ਬੜੀ। ਬਾਕੀ ਚਲੋ ਜੋ ਕਾਰਨ ਕਾਰਨ ਕੋਈ ਕਾਰਨ ਨਹੀਂ, ਅੱਜ ਇਤਰਾਜ਼ ਤਰੂ ਸੀਗੇ, ਕਿਸੇ ਨੇ ਇਤਰਾਜ਼ ਲਾਏ ਹੋਣੇ, ਕੋਈ ਹੋਇਆ ਹੋਣਾ, I don't know ਕੀ ਹੁਣ ਮਸਲਾ ਹੈ, ਕਿਉਂ ਬੀਡੀਓ ਦਫ਼ਤਰ ਘੰਟਾ ਹੋ ਕੇ ਬੈਠੇ।
ਕਾਰਨ ਕੋਈ ਪਤਾ ਲੱਗਿਆ? ਕਾਰਨ ਕੀ ਕਾਰਨ ਸੀ ਗੋਲੀ ਚ?
ਤਾਂ ਮੈਂ ਤਾਂ ਡਿਪਟੀ ਸਾਹਿਬ ਨੂੰ ਪੁੱਛਿਆ, ਕਹਿੰਦੇ ਮੈਂ ਗਿਆ ਸੀ ਉਦੋਂ ਇਹ ਉੱਥੇ ਬੈਠੇ ਸੀ ਬੀਡੀਓ ਸਾਹਿਬ ਕੋਲ।
ਹੂੰ। ਹੂੰ।
ਉੱਥੋਂ ਉੱਠ ਕੇ ਬਾਹਰ ਆਏ, ਉੱਥੇ ਇਹਨਾਂ ਦਾ ਕੀ ਗੱਲਬਾਤ ਹੋਈ ਹੈ ਉਹ ਤੁਹਾਨੂੰ ਬਾਅਦ 'ਚ ਪਤਾ ਲੱਗੂਗਾ।
ਹੂੰ।
ਪਰ ਬਹੁਤ ਮੰਦਭਾਗੀ ਘਟਨਾ ਇਹੋ ਜਿਹੀ ਘਟਨਾ।
ਦੇਖੋ, ਇਹਦੇ 'ਚ ਇਹ ਹੈਗਾ ਕਿ ਅ, ਜਿਹੜੀ ਅੱਜ ਦੀ ਸਕਰੂਟਿੰਗ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ ਤੇ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ।
ਜੀ।
ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ ਬੀਡੀਓ ਆਫਿਸ ਹੈਗਾ, ਉੱਥੇ ਬੀਡੀਓ ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ, ਆਏ। ਉਹਨਾਂ ਦਾ ਜਿਹੜਾ ਉ- ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਅ, ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ।
ਜੀ।
ਇਸੇ ਦੌਰਾਨ ਇਹਨਾਂ ਦੀ ਉੱਥੇ ਗੱਲ ਬੀਡੀਓ ਨਾਲ ਚੱਲ ਰਹੀ ਸੀਗੀ। ਬੀਡੀਓ ਨੇ ਉਹਨੂੰ ਇਹੀ ਗੱਲ ਕਹੀ ਹੈ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀਲ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਅਹ, ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗੇ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉ- ਉਤਰ ਕੇ ਜਿਹੜਾ ਹੈਗਾ ਉਹਦੇ ਨੋਨੀ ਤੇ ਫਾਇਰ ਕਰਤਾ। ਬਾਕੀ ਅਸੀਂ ਜਿਹੜਾ ਹੈਗਾ we'll take a strict action.
ਤਿੰਨ ਚਾਰ ਦਿਨਾਂ ਤੋਂ ਲਗਾਤਾਰ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਆਮ ਆਦਮੀ ਪਾਰਟੀ ਉੱਤੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੀਆਂ ਨੇ। ਉਹ ਕਹਿ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਵਾਲੇ ਵਿਰੋਧੀ ਪਾਰਟੀਆਂ ਨੂੰ ਫਾਰਮ ਨਹੀਂ ਭਰਨ ਦੇ ਰਹੇ, ਗੁੰਡਾਗਰਦੀ ਕਰ ਰਹੇ ਨੇ। ਦੂਸਰੇ ਬੰਨੇ ਉਹ ਜਿਹੜੇ ਲਗਾਤਾਰ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਬਣਾ ਰਹੀਆਂ ਸੀ, ਉਹਨਾਂ ਨੂੰ ਡਰਾ ਰਹੇ ਸੀ, ਉਹਨਾਂ ਨੂੰ ਧਮਕਾ ਰਹੇ ਸੀ। ਅਸੀਂ ਉਦੋਂ ਵੀ ਕਿਹਾ ਸੀ ਕਿ ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ ਜਾਂ ਗੁੰਡਾਗਰਦੀ ਕਰਨਾ ਇਹ ਆਮ ਆਦਮੀ ਪਾਰਟੀ ਦਾ ਕਲਚਰ ਨਹੀਂ ਹੈ। ਅਸੀਂ ਲੋਕਤੰਤਰੀ ਕੀਮਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ ਹਾਂ, ਲੇਕਿਨ ਅੱਜ ਤੁਹਾਡੇ ਸਾਹਮਣੇ ਹੈਗੇ ਆ, ਅੱਜ ਤੁਸੀਂ ਦੇਖ ਰਹੇ ਹੋ ਕਿ ਗੁੰਡਾਗਰਦੀ ਕੌਣ ਕਰਦਾ। ਅੱਜ Jalalabad ਦੇ BDPO ਦਫ਼ਤਰ ਦੇ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਉਮੀਦਵਾਰ ਤੇ ਗੋਲੀ ਮਾਰੀ ਗਈ, ਉਹ ਬਹੁਤ ਸੀਰੀਅਸ ਕੰਡੀਸ਼ਨ 'ਚ ਹੈਗਾ। ਉਹ ਇੰਨੀ ਸੀਰੀਅਸ ਕੰਡੀਸ਼ਨ 'ਚ ਉਹਨੂੰ ਡੀਐਮਸੀ ਲੁਧਿਆਣੇ ਰੈਫਰ ਕਰਨਾ ਪੈ ਗਿਆ। ਹੁਣ ਪੰਜਾਬ ਦੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਗੁੰਡਾਗਰਦੀ ਕੌਣ ਕਰਦਾ ਹੈ, ਕਿਹਨਾਂ ਦਾ ਕ੍ਰਿਮੀਨਲ ਮਾਈਂਡ ਹੈਗਾ, ਕਿੰਨਾ ਲੋਕਾਂ ਨੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗੈਂਗਸਟਰ ਪੈਦਾ।